ਲਓ ਜੀ, ਬਚਪਨ ਹੀ ਖੋਹ ਲਿਆ ਹੈ ਇਹਨਾਂ ਅੰਗਰੇਜ਼ੀ ਸਕੂਲਾਂ ਨੇ। ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ, ਮੈਂ ਆਪਣੀ ਵਿਅੰਗ ਕਿਤਾਬ ਮੈਂ ਸਿੱਖਿਆ ਪੰਜਾਬ ਦੇ ਵਿੱਚੋਂ ਤੁਹਾਡੇ ਨਾਲ ਇੱਕ ਹੋਰ ਰੌਚਕ ਲੇਖ ਸਾਂਝਾ ਕਰ ਰਿਹਾ। ਬਚਪਨ ਹੀ ਖੋਹ ਲਿਆ ਹੈ ਇਹਨਾਂ ਅੰਗਰੇਜ਼ੀ ਸਕੂਲਾਂ ਨੇ। ਪ੍ਰਾਈਵੇਟ ਸਕੂਲ ਪੈਦਾ ਹੋਣ ਤੋਂ ਪਹਿਲਾਂ ਸਰਕਾਰੀ ਸਕੂਲ ਹੀ ਹੁੰਦੇ ਸਨ। ਸਰਕਾਰੀ ਸਕੂਲਾਂ 'ਚ 6 ਸਾਲ ਦਾ ਬੱਚਾ ਪਹਿਲੀ ਜਮਾਤ 'ਚ ਦਾਖਲ ਹੁੰਦਾ ਸੀ ਅਤੇ 6 ਸਾਲ ਉਸ ਦੇ ਖੇਡਣ, ਕੁੱਦਣ ਅਤੇ ਮਸਤੀ ਵਾਲੇ ਬਚਪਨ 'ਚ ਲੰਘਦੇ ਸੀ ਅਤੇ ਪੰਜਵੀਂ ਜਮਾਤ ਤੱਕ ਸਾਰੀ ਸਿੱਖਿਆ ਮਾਤ ਭਾਸ਼ਾ 'ਚ ਦਿੱਤੀ ਜਾਂਦੀ ਸੀ। ਅੰਗਰੇਜ਼ੀ ਛੇਵੀਂ ਜਮਾਤ ਤੋਂ ਅਤੇ ਹਿੰਦੀ ਤੀਜੀ ਜਮਾਤ ਤੋਂ ਪੜ੍ਹਾਈ ਜਾਂਦੀ ਸੀ। ਸਰਕਾਰੀ ਸਕੂਲਾਂ 'ਚ ਸਹੂਲਤਾਂ ਘੱਟ ਸੀ, ਪਰ ਪੜ੍ਹਾਈ ਫਿਰ ਵੀ ਬਹੁਤ ਚੰਗੀ ਹੁੰਦੀ ਸੀ। IAS, PCS, doctor, ਜੱਜ, ਇੰਜੀਨੀਅਰ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਬਣਦੇ ਰਹੇ। ਹਾਂ, ਨੇਤਾ ਤਾਂ ਉਸ ਸਮੇਂ ਵੀ ਅਤੇ ਅੱਜ ਵੀ ਬਿਨਾਂ ਪੜ੍ਹੇ ਅਤੇ ਘੱਟ ਪੜ੍ਹੇ ਤੋਂ ਬਣ ਜਾਂਦੇ ਆ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਪੜ੍ਹੇ ਹੋਏ IAS, PCS ਹੀ ਨੇਤਾਵਾਂ ਦੇ ਵਿਭਾਗਾਂ ਨੂੰ ਚਲਾਉਂਦੇ ਆ, ਜਿਨ੍ਹਾਂ ਤੋਂ ਬਿਨਾਂ ਇਹ ਨੇਤਾ ਜ਼ੀਰੋ ਹੁੰਦੇ ਆ। ਜਦੋਂ ਤੋਂ ਪ੍ਰਾਈਵੇਟ ਸਕੂਲ ਪੈਦਾ ਹੋਏ, ਉਹਨਾਂ ਦੀਆਂ ਇਮਾਰਤਾਂ, ਵਰਦੀਆਂ, ਟਾਈਆਂ, ਬੈਲਟਾਂ, ਵੈਨਾਂ, ਭਾਰੀ ਬੈਗ, ਨਰਸਰੀ, UKG, LKG ਜਮਾਤਾਂ, ਅੰਗਰੇਜ਼ੀ 'ਚ ਪੜ੍ਹਾਈ ਦੇ ਚੱਕਰ ਨੇ ਲੋਕਾਂ ਨੂੰ ਵੀ ਚੱਕਰਾਂ 'ਚ ਪਾ ਲਿਆ। ਇੱਥੇ 2.5 ਸਾਲ ਦੇ ਬੱਚੇ ਨੂੰ ਦਾਖਲ ਕਰਕੇ ਵੈਨਾਂ 'ਚ ਧੱਕੇ ਦੇ ਕੇ ਬਚਪਨ ਦੀ ਐਸ਼ ਖੋਹ ਲਈ ਜਾਂਦੀ ਹੈ। ਬੱਚੇ ਦਾ ਮਨ, ਦਿਮਾਗ ਅਤੇ ਸਰੀਰ ਪੜ੍ਹਾਈ ਨਾਲ 2.5 ਸਾਲ ਤੋਂ ਹੀ ਨਪੀੜਨਾ ਸ਼ੁਰੂ ਹੋ ਜਾਂਦਾ ਹੈ। ਸਰਕਾਰੀ ਸਕੂਲ ਵੀ ਇਹਨਾਂ ਦੀ ਨਕਲ 'ਚ ਇਹੋ ਕੁਝ ਕਰਨ ਲੱਗੇ ਆ ਕਿ ਕਿਤੇ ਅਸੀਂ ਫਾਡੀ ਨਾ ਰਹਿ ਜਾਈਏ। ਇਸ ਤੋਂ ਵੀ ਵੱਧ ਤਸ਼ੱਦਦ ਉਦੋਂ ਹੁੰਦਾ ਹੈ ਜਦੋਂ ਬੱਚੇ ਨੂੰ ਨਰਸਰੀ ਤੋਂ ਹੀ ਮਾਪੇ ਟਿਊਸ਼ਨ ਪੜ੍ਹਾਉਣ ਲਾ ਦਿੰਦੇ ਆ। ਉਧਰ ਦਾਦਾ ਦਾਦੀ ਬੱਚਿਆਂ ਦੇ ਬੈਗ ਚੁੱਕ ਕੇ ਉਹਨਾਂ ਨੂੰ ਰੋਂਦੇ ਕੁਰਲਾਉਂਦਿਆਂ ਨੂੰ ਵੈਨਾਂ 'ਚ ਵਾੜਨ ਜਾਂ ਮੋਟਰਸਾਈਕਲ, ਸਕੂਟਰ ਤੇ ਸਕੂਲ ਛੱਡਣ ਅਤੇ ਲਿਆਉਣ ਦੀ ਅਣਚਾਹੀ ਨੌਕਰੀ ਤੇ ਲੱਗੇ ਰਹਿੰਦੇ ਆ। ਗੱਲ ਕੀ, ਸਭ ਨੂੰ ਆਪਣਾ ਬੱਚਾ ਡਾਕਟਰ, IAS, PCS, engineer ਬਣਾਉਣ ਦੀ ਕਾਹਲ ਪਈ ਹੋਈ ਹੈ, ਪਰ ਬਣਦਾ ਕੋਈ ਕੋਈ ਟਾਵਾਂ ਟਾਵਾਂ ਹੀ ਹੈ। ਹਾਂ, ਇਹਨਾਂ ਸਕੂਲਾਂ ਨੇ ਭਾਵੇਂ ਬਹੁਤਾ ਕੁਝ ਬੱਚਿਆਂ ਨੂੰ ਤੇ ਲੋਕਾਂ ਨੂੰ ਨਹੀਂ ਦਿੱਤਾ, ਪਰ ਬਚਪਨ ਜ਼ਰੂਰ ਖੋਹ ਲਿਆ। ਬਾਕੀ ਤੁਸੀਂ ਪੜ੍ਹ ਲਓ ਮੇਰੇ ਇਸ ਲੇਖ ਵਿੱਚ। ਧੰਨਵਾਦ।